मान्योग पुलिस कमिश्नर अमृतसर सरदार गुरप्रीत सिंह भुलर साहब उन्होंने भी हदायत अनुसार सी स्टाफ थ्री ते एसीपी uh, सी मनिंदर जी इन्होंने एफआईआर आई रजिस्टर की थी एफआई नंबर अठारह पच्ची दो दो हज़ार uh, पच्ची अंडर सेक्शन तीन सौ तीन दो तीन सौ सतारा दो तीन सौ कताली दो कार्ड दो बीएनएस पीएस एस अमृतसर जो कि सारी कार्रवाई सी स्टाफ थ्री ने की थी है ये है कि सूँ एक इन्फोरमेन मिली कि एक uh, ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਕੌਰ ਉਹਦਾ ਉਹ ਆਪਣੀ ਵਕਾਲਤ ਦੀ ਆਰ ਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟicker ਲੱਗਿਆ ਹੋਇਆ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਸਟਿਕ ਉਹਨੇ ਸਟicker ਲਾਇਆ ਹੋਇਆ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਨਫੋਰਮੇਸ਼ਨ ਦੇ ਉੱਪਰ ਐਕਟਪੌਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰਾਉਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਅ ਗ੍ਰੇ ਕਲਰ ਦੀ ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲੇਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟ ਵੀ ਮਿਲੀਆਂ ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਜਿਹੜੀ ਜਾਲੀ ਨੰਬਰ ਪਲੇਟ ਸੀ ਸੀਗੀਆਂ ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ ਇਹ ਦਿੱਲੀੋਂ ਕਾਰ ਚੋਰੀ ਹੋਈ ਸੀਗੀ ਜੀ ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਹੋਰ ਉਹਦੇ ਉੱਪਰ ਐਕਟਪਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ ਸੌਰੀ ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨਿਕ ਕਾਰ ਵੀ ਬਰਾਮਦ ਹੋਈ ਜਿਹੜਾ ਕਿ ਅਪਲਾਈਡ ਫੋਰ ਸੀਗਾ ਨੰਬਰ ਪਰ ਜਿਹੜੀ ਕੀਆ ਸੈਲਟੋ ਕੀਆ ਸੋਨਿਕ ਕਾਰ ਹੈ ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟਿੱਕਰ ਸੀਗਾ ਜਿਹਦੇ ਤੇ ਸਿਮਰਨਜੀਤ ਕੌਰ ਡਾਟਰ ਆਫ ਜਸਵੰਤ ਸਿੰਘ ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਤੋਂ ਸਟਿੱਕਰ ਮਿਲਦਾ ਹੈ ਉਹ ਲੱਗਿਆ ਹੋਇਆ ਸੀ ਤੇ ਜਦੋਂ ਸੰਸਾਰਾ ਪਤਾ ਚੱਲੇ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ son of jaswant singh ਇਹ ਦੋਨੋਂ ਪੈਂਪਰਾ ਹੈਗੇ ਆ ਮਨਜੀਤ ਤੇ ਸੰਮਨਜੀਤ ਪੌਰ ਉਹਨੂੰ ਉਹਨੂੰ ਅਸੀਂ ਪ੍ਰੋਡਕਸ਼ਨ ਵਾਰਡਨ ਤੇ ਲੈ ਕੇ ਆਏ ਗੋਇੰਵਾਲ ਸਾਹਿਬ ਤੋਂ ਤੇ ਉਹਦੇ ਆਪ ਤਾਂ ਹੀ ਸਾਨੂੰ ਕੀਆਕਾਰ ਵੀ ਬ੍ਰਹਮਤ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮੰਜੀਤ ਦੀ ਰਸਪਾਲੀ ਹੈ ਸਿਮਰਜੀਤ ਕੌਰ ਹੱਲੇ ਪੱਜੀ ਹੋਈ ਹੈ